ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਬਗਾਵਤ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। ਗਰੀਬੂ ਨਾਂ ਦਾ ਹੀ ਗਰੀਬੂ ਨਹੀਂ ਸੀ, ਸਗੋਂ ਉਹ ਘਰੋਂ ਵੀ ਬਹੁਤ ਗਰੀਬ ਸੀ। ਦਿਨੇ ਦਿਹਾੜੀ ਕਰਨੀ ਅਤੇ ਉਸੇ ਦਿਹਾੜੀ ਨਾਲ ਸ਼ਾਮ ਨੂੰ ਆਪਣੀ ਬਿਰਧ ਮਾਂ ਤੇ ਆਪਣਾ ਪੇਟ ਭਰ ਲੈਣਾ। ਵਿਆਹ ਦੀ ਤਾਂ ਨਾ ਉਸ ਨੂੰ ਕੋਈ ਆਸ ਸੀ ਤੇ ਨਾ ਹੀ ਉਸ ਨੇ ਵਿਆਹ ਸ਼ਾਦੀ ਬਾਰੇ ਕਦੇ ਸੋਚਿਆ ਹੀ ਸੀ। ਉਸ ਦੀ ਆਰਥਿਕ ਹਾਲਤ ਇਤਨੀ ਮਾੜੀ ਸੀ ਕਿ ਜਦ ਉਸ ਨੂੰ ਕਦੇ ਦਿਹਾੜੀ ਨਾ ਮਿਲਦੀ ਤਾਂ ਉਸ ਨੂੰ ਅਤੇ ਉਸ ਦੀ ਬੁੱਢੀ ਮਾਂ ਨੂੰ ਭੁੱਖੇ ਹੀ ਸੌਣਾ ਪੈਂਦਾ। ਗਰੀਬੂ ਦੀ ਮਾਂ ਬੜੀ ਸਰਬ ਸੰਤੋਖ ਵਾਲੀ ਔਰਤ ਸੀ। ਰੱਬ ਦੀ ਰਜ਼ਾ ਵਿੱਚ ਰਾਜ਼ੀ ਰਹਿਣ ਵਾਲੀ ਸਤਜੁਗੀ ਔਰਤ। ਜਦ ਉਹਨਾਂ ਨੂੰ ਰਾਤੀਂ ਕੁਝ ਖਾਣ ਨੂੰ ਨਾ ਮਿਲਦਾ ਤਾਂ ਉਹ ਆਪਣੇ ਪੁੱਤ ਗਰੀਬੂ ਨੂੰ ਕੁਝ ਭੁੱਜੇ ਛੋਲੇ ਅਤੇ ਗੁੜ ਦੀ ਰੋੜੀ ਨਾਲ ਗੁਆਂਢੀਆਂ ਦੇ ਨਲਕੇ ਤੋਂ ਤਾਜ਼ਾ ਪਾਣੀ ਲਿਆ ਦਿੰਦੀ ਅਤੇ ਦੋਨੋਂ ਮਾਂ-ਪੁੱਤ ਢਿੱਡ ਦੀ ਬਲਦੀ ਅੱਗ ਨੂੰ ਇਤਨੇ ਨਾਲ ਹੀ ਬੁਝਾਉਣ ਦੀ ਕੋਸ਼ਿਸ਼ ਕਰਦੇ ਸੌਂ ਜਾਂਦੇ। ਸਰਕਾਰ ਦੀ ਆਟਾ ਦਾਲ ਦੀ ਚਲਾਈ ਸਕੀਮ ਨੇ ਉਹਨਾਂ ਤੱਕ ਨਹੀਂ ਸੀ ਪਹੁੰਚੀ। ਸਰਕਾਰੀ ਅਦਾਰਿਆਂ ਦੀਆਂ ਫਾਈਲਾਂ ਵਿੱਚ ਹੀ ਪ੍ਰਾਣ ਤਿਆਗ ਗਈ ਸੀ। ਇਨਕੁਆਇਰੀ ਵਾਲੇ ਬੰਦੇ ਆਏ ਸਨ ਅਤੇ ਪਤਾ ਨਹੀਂ ਕੀ-ਕੀ ਲਿਖ ਕੇ ਲੈ ਗਏ ਸਨ। ਜਦ ਉਹਨਾਂ ਨੇ ਗਰੀਬੂ ਦੀ ਮਾਂ ਨੂੰ ਪੁੱਛਿਆ, "ਮਾਤਾ, ਤੁਹਾਡੇ ਕੋਲ ਕੋਈ ਗਾਂ, ਮੱਝ ਜਾਂ ਕੋਈ ਹੋਰ ਪਸ਼ੂ?" ਤਾਂ ਬੇਬੇ ਨੇ ਇੱਕੋ ਉੱਤਰ ਦਿੱਤਾ, "ਪੁੱਤ, ਸਾਡੇ ਕੋਲ ਤਾਂ ਆਹ ਦੋ ਸਰੀਰ ਆ, ਇੱਕ ਮੇਰਾ ਤੇ ਇੱਕ ਮੇਰੇ ਪੁੱਤ ਦਾ, ਤੇ ਜਾਂ ਆਹ ਗਿੱਠ ਕੁ ਕੱਚਾ ਕੋਠੜਾ ਏ। ਹੋਰ ਸਾਡੇ ਕੋਲ ਪੁੱਤ ਡੱਕਾ ਨਹੀਂ।" ਤੇ ਇਨਕੁਆਇਰੀ ਵਾਲੇ ਲਿਖ ਕੇ ਲੈ ਗਏ ਸਨ। ਪਰ ਅਜੇ ਤੱਕ ਉਹਨਾਂ ਨੂੰ ਇਸ ਸਕੀਮ ਦਾ ਕੋਈ ਫਾਇਦਾ ਨਹੀਂ ਸੀ ਹੋਇਆ। ਇਹਨਾਂ ਲਈ ਤਾਂ ਗੱਲ ਮੰਤਰੀਆਂ ਦੇ ਬਿਆਨਾਂ ਅਤੇ ਅਖ਼ਬਾਰਾਂ ਵਿੱਚ ਹੀ ਲਾਟ ਵਾਂਗ ਬਲ ਕੇ ਹੇਠਾਂ ਬੈਠ ਗਈ ਸੀ। ਜਦ ਗਰੀਬੂ ਆਪਣੀ ਮਾਂ ਨੂੰ ਪੁੱਛਦਾ, "ਬੇਬੇ, ਉਹ ਆਟੇ ਦਾਲ ਦੀ ਸਕੀਮ ਦਾ ਕੀ ਬਣਿਆ, ਮਿਲੂ ਕੁਛ ਆਪਾਂ ਨੂੰ ਵੀ?" ਤਾਂ ਬੇਬੇ ਘੋਰ ਉਦਾਸੀ ਵਿੱਚ ਬੋਲਦੀ, "ਪੁੱਤ, ਜਦੋਂ ਆਪਣਾ ਰੱਬ ਹੀ ਬੇਗਾਨਾ ਹੋ ਗਿਆ, ਫਿਰ ਗੌਰਮਿੰਟ ਕੀਹਦੇ ਮਿੱਤ? ਜਦੋਂ ਸਾਡਾ ਰੱਬ ਹੀ ਸਾਡਾ ਨਹੀਂ ਸੁਣਦਾ ਤਾਂ ਗੌਰਮਿੰਟ ਕਿੱਥੋਂ ਸੁਣੂ? ਦੜ ਵੱਟ ਕੇ ਈ ਜ਼ਮਾਨਾ ਕੱਟ ਪੁੱਤ, ਆਪਾਂ ਨੂੰ ਤਾਂ ਕਰ ਕੇ ਈ ਖਾਣਾ ਪੈਣਾ।" ਬੇਬੇ ਦੀਆਂ ਸੱਚੀਆਂ ਗੱਲਾਂ ਸੁਣ ਕੇ ਗਰੀਬੂ ਚੁੱਪ ਕਰ ਜਾਂਦਾ। ਇੱਕ ਦਿਨ ਗਰੀਬੂ ਨਾਲ ਅੱਤ ਭੈੜੀ ਵਾਰਦਾਤ ਹੋਈ, ਕਦੇ ਕਿਸੇ ਨਾਲ ਹੋਈ ਨਾ ਬੀਤੀ। ਗਰੀਬੂ ਹੈਰਾਨ ਪਰੇਸ਼ਾਨ ਹੋ ਉੱਠਿਆ। ਉਸ ਦੇ ਸਰੀਰ ਦੇ ਅੰਗਾਂ ਨੇ ਉਸ ਵਿਰੁੱਧ ਬਗਾਵਤ ਕਰ ਦਿੱਤੀ। ਉਹਨਾਂ ਦੀ ਹੁੰਦੀ ਜਿੰਦਾਬਾਦ ਮੁਰਦਾਬਾਦ ਤੋਂ ਗਰੀਬੂ ਨੇ ਕਸੀਸ ਵੱਟ ਲਈ। ਸਿਆਸੀ ਪਾਰਟੀਆਂ ਦੇ ਲੋਕ ਬਾਗੀ ਹੁੰਦੇ ਉਸ ਨੇ ਦੇਖੇ ਸਨ, ਧੀ-ਪੁੱਤਰ ਮਾਂ-ਬਾਪ ਤੋਂ ਬਾਗੀ ਹੁੰਦੇ ਵੇਖੇ ਸਨ, ਅਦਾਲਤਾਂ ਤੋਂ ਮੁਜਰਮ ਭਗੌੜੇ ਹੁੰਦੇ ਸੁਣੇ ਸਨ, ਪਰ ਗਰੀਬੂ ਤੇ ਤਾਂ ਅਜੀਬ ਹੀ ਭਾਵੀ ਬੀਤ ਚੱਲੀ ਸੀ। ਉਸ ਦੇ ਤਾਂ ਆਪਣੇ ਸਰੀਰ ਦੇ ਅੰਗ ਹੀ ਉਸ ਨਾਲ ਲੜਨ ਝਗੜਨ ਲੱਗ ਪਏ ਤੇ ਹੰਗਾਮੇ ਤੇ ਉਤਰ ਆਏ ਸਨ। ਅੰਗਾਂ ਨੇ ਤਾਂ ਜਿਹੜਾ ਲੜਨਾ ਸੀ, ਉਹ ਲੜਨਾ ਹੀ ਸੀ। ਸਭ ਤੋਂ ਪਹਿਲਾਂ ਗਰੀਬੂ ਦੇ ਸਿਰ ਦੇ ਵਾਲ ਵਿਰੋਧਤਾ ਵਿੱਚ।
ਕੰਡੇਰਨੀਆਂ ਵਾਂਗ ਖੜ੍ਹੇ ਹੋ ਗਏ। "ਤੂੰ ਸਾਨੂੰ ਕਦੇ ਧੋਂਦਾ ਨਹੀਂ, ਸਾਡੀ ਹਾਲਤ ਤਾਂ ਦੇਖ ਲੈ। ਇਹ ਐਡਾ ਬੇਸ਼ਰਮ ਤੇ ਨਿਰਦਈ ਏਂ ਤੂੰ।" ਸਿਰ ਦੇ ਵਾਲਾਂ ਨੇ ਆਵਾਜ਼ ਉਚਾਰੀ। "ਪੰਜਾਬ 'ਚ ਪਾਣੀ ਦੀ ਕਿੱਲਤ ਹੈ। ਲੋਕ ਪੀਣ ਵਾਲੇ ਪਾਣੀ ਵੱਲੋਂ ਤਰਸਦੇ ਐ। ਜ਼ਹਿਰੀਲਾ ਪਾਣੀ ਪੀ-ਪੀ ਕੇ ਕੈਂਸਰ ਦਾ ਸ਼ਿਕਾਰ ਹੋਈ ਜਾਂਦੇ ਐ। ਸੌ-ਸੌ ਹੋਰ ਭਿਆਨਕ ਬਿਮਾਰੀਆਂ ਲੱਗੀ ਜਾਂਦੀਆਂ। ਜੇ ਮੈਂ ਤੁਹਾਨੂੰ ਛੱਪੜ ਜਾਂ ਨਹਿਰ ਦੇ ਪਾਣੀ ਨਾਲ ਧੋ ਲਿਆਇਆ ਤਾਂ ਹੋ ਸਕਦਾ ਹੈ ਤੁਹਾਨੂੰ ਵੀ ਕੈਂਸਰ ਹੋ ਜਾਏ ਤੇ ਤੁਸੀਂ ਵੀ ਝੜ ਜਾਵੋ। ਫੇਰ ਮੈਂ ਕੀਹਦੀ ਜਾਨ ਨੂੰ ਰੋਵੂੰਗਾ? ਮੈਂ ਤਾਂ ਤੁਹਾਡਾ ਭਲਾ ਸੋਚ ਕੇ ਈ ਚੁੱਪ ਆਂ। ਲੋਕ ਤਾਂ ਜ਼ਹਿਰੀਲਾ ਪਾਣੀ ਪੀਣੋਂ ਡਰਦੇ ਨੇ ਤੇ ਤੁਸੀਂ ਧੋਣ ਦੀ ਗੱਲ ਕਰਦੇ ਓ। ਦੜ ਵੱਟ ਕੇ ਜ਼ਮਾਨਾ ਕੱਟੋ ਬਈ। ਅੱਜ-ਕੱਲ੍ਹ ਪਾਣੀਆਂ 'ਚ ਕਹਿੰਦੇ ਆ ਉਹ ਮੈਂ ਜਿਹਨੂੰ ਪਤਾ ਨਹੀਂ ਕੀ ਕਹਿੰਦੇ ਆ।" ਆਖ ਕੇ ਗਰੀਬੂ ਨੇ ਵਾਲ 'ਤੇ ਤਾਂ ਕਾਬੂ ਪਾ ਲਿਆ, ਪਰ ਨਾਲ ਹੀ ਨਾਲ ਬੇਬਸਰੀਆਂ ਅੱਖਾਂ ਚੀਕ ਉੱਠੀਆਂ। "ਸਾਡੀ ਵੀ ਸਫ਼ਾਈ-ਸਫ਼ੂਈ ਕਰਵਾ ਦਿਆ ਕਰ, ਕਦੇ ਬਾਤ ਈ ਨਹੀਂ ਪੁੱਛੀ। ਕਿਉਂ ਇੰਨਾ ਬੇਰਹਿਮ ਏਂ ਤੂੰ? ਅਸੀਂ ਤਾਂ ਤੇਰਾ ਸਾਥ ਦਿੱਤਾ।" "ਓਏ ਗੱਲ ਸੁਣੋ, ਮੈਂ ਮੁਕੰਨਰ ਆਂ। ਤੁਸੀਂ ਮੇਰਾ ਬਥੇਰਾ ਕੀਤਾ ਏ, ਕੋਈ ਸ਼ੱਕ ਨਹੀਂ। ਇੱਕ ਗੱਲ ਦੱਸੋ, ਮੈਂ ਤੁਹਾਡੇ ਵਿੱਚ ਕਦੇ ਕਿਸੇ ਨੂੰ ਮਾੜੀ ਨਜ਼ਰ ਨਾਲ ਦੇਖਿਆ? ਨਹੀਂ ਨਾ ਦੇਖਿਆ?" "ਨਹੀਂ ਦੇਖਿਆ।" "ਪਰ ਸਾਡੇ ਵੀ ਕਦੇ ਦਵਾਈ ਪਵਾ ਲਿਆ ਕਰ। ਲੋਕ ਝੋਨੇ ਦੀ ਪਰਾਲੀ ਤੇ ਕਣਕ ਦੀ ਨਾੜ ਨੂੰ ਅੱਗ ਲਾ ਕੇ, ਪ੍ਰਦੂਸ਼ਣ ਫੈਲਾ ਕੇ ਸਾਡਾ ਬੁਰਾ ਹਾਲ ਕਰੀ ਰੱਖਦੇ ਐ। ਲੋਕਾਂ ਨੂੰ ਕੌਣ ਸਮਝਾਏ ਬਈ। ਇਹਨਾਂ ਨਾਲ ਕੱਲੀਆਂ ਤੁਸੀਂ ਹੀ ਨਹੀਂ ਖ਼ਰਾਬ ਹੁੰਦੀਆਂ, ਹੋਰ ਸਾਹ-ਦਮੇ ਦੀਆਂ ਬਿਮਾਰੀਆਂ ਵੀ ਆ ਚਿੰਬੜਦੀਆਂ ਐ। ਤੇ ਨਾਲ ਨਾਲੇ ਜਿਹੜੇ ਅੱਜ-ਕੱਲ੍ਹ ਝੋਲਾ-ਛਾਪ ਡਾਕਦਾਰ ਪਿੰਡਾਂ ਵਿੱਚ ਬੈਠੇ ਆ, ਉਹਨਾਂ ਨੂੰ ਇੱਲ ਤੋਂ ਕੁੱਕੜ ਨਹੀਂ ਆਉਂਦਾ। ਅਵਲੇ-ਸਵਲੇ ਟੀਕਾ ਲਾ ਕੇ ਲੋਕਾਂ ਨੂੰ ਪਾਰ ਬੁਲਾਈ ਜਾਂਦੇ ਆ। ਗਰਭ ਵਿੱਚ ਕੁੜੀਆਂ ਮਾਰਨਾ ਸਰਕਾਰ ਨੇ ਬੰਦ ਕੀਤਾ ਹੋਇਆ, ਪਰ ਇਹ ਅਜੇ ਵੀ ਦੱਬੀ ਜਾਂਦੇ ਆ ਕੰਮ ਨੂੰ। ਅੱਗੇ ਫੀਸ ਹਜ਼ਾਰ ਦੋ ਹਜ਼ਾਰ ਸੀ ਤੇ ਹੁਣ ਦਸ ਹਜ਼ਾਰ ਕਰਤੀ। ਆਖੇ ਅਸੀਂ ਵੀ ਰਿਸਕ ਲੈਂਦੇ ਆਂ। ਇਹੋ ਜਿਹੇ ਦੁਸ਼ਟ ਡਾਕਟਰਾਂ ਕੋਲੋਂ ਮੈਂ ਤੁਹਾਡਾ ਇਲਾਜ ਕਰਵਾਊਂ, ਜਿਹੜੇ ਜੀਵ ਹੱਤਿਆ ਕਰਨ ਲੱਗੇ ਵੀ ਰੱਬ ਤੋਂ ਨਹੀਂ ਡਰਦੇ? ਨਾ ਮੈਂ ਤੁਹਾਨੂੰ ਉਹਨਾਂ ਬੇਈਮਾਨ ਡਾਕਟਰਾਂ ਕੋਲ ਲੈ ਕੇ ਜਾਊਂ, ਜਿਹੜੇ ਲੋਕਾਂ ਦਾ ਲਹੂ ਪੀਂਦੇ ਆ ਤੇ ਜੀਵ ਹੱਤਿਆ ਧੜਾ-ਧੜ ਕਰੀ ਜਾਂਦੇ ਆ।" ਭਾਸ਼ਣ ਦੇ ਕੇ ਗਰੀਬੂ ਨੇ ਅੱਖਾਂ ਦਾ ਮੂੰਹ ਬੰਦ ਕਰਾ ਦਿੱਤਾ। ਕੰਨ ਤਾਂ ਉਸ ਤੋਂ ਵੀ ਅੱਗੇ ਹੀ ਅੱਕੇ ਪਏ ਸਨ। ਹੁਣ ਉਹਨਾਂ ਨੇ ਵਾਰੀ ਲਈ। "ਸਾਡਾ ਕੀ ਹਾਲ ਐ? ਸਾਡੀ ਵੀ ਮੈਲ-ਮੂਲ ਕਢਵਾ ਲਿਆ ਕਰ ਕਿਤੇ। ਨਿੱਤ ਦੇ ਲਾਰੇ ਸੁਣ-ਸੁਣ ਕੇ ਅਸੀਂ ਥੱਕ ਗਏ ਆਂ। ਕੋਈ ਮਾਰ ਕੇ ਸੂਆ ਤੁਹਾਡਾ ਪੜਦਾ ਪਾੜ ਦਊਗਾ, ਪਾੜ। ਤੁਸੀਂ ਸਮਝਦੇ ਓ ਮੈਂ ਤੁਹਾਡਾ ਵੈਰੀ ਆਂ? ਇੰਨੀ ਕਿੰਨੀ ਵਾਰੀ ਤੁਹਾਨੂੰ ਕਥਾ ਸੁਣਾ ਕੇ ਲਿਆਇਆ ਏਂ। ਜਿੱਥੇ ਮਾੜੀਆਂ ਗੱਲਾਂ ਹੁੰਦੀਆਂ ਹੋਣ, ਉੱਥੇ ਮੈਂ ਤੁਹਾਨੂੰ ਲੈ ਕੇ ਹੀ ਨਹੀਂ ਜਾਂਦਾ। ਗੰਦ-ਪਿੱਲ ਸੁਣਨ ਨਾਲ ਬੰਦਾ ਮੈਲਾ ਹੁੰਦਾ, ਚੰਗੀਆਂ ਗੱਲਾਂ ਸੁਣ ਕੇ ਤੁਸੀਂ ਮੈਲੇ ਨਹੀਂ ਹੁੰਦੇ। ਹੋਂਦ ਦੀ ਮੈਲ ਬਾਰੇ ਨਾ ਸੋਚੋ, ਆਤਮਾ ਦੀ ਮੈਲ ਮਾੜੀ ਹੁੰਦੀ ਐ। ਅਗਲੇ ਹਫ਼ਤੇ ਤੁਹਾਨੂੰ ਸਤਸੰਗ ਕਰਵਾ ਕੇ ਲਿਆਊਂ। ਚੁੱਪ ਕਰਕੇ ਚੁੱਪ ਕਰ ਜੋ।
ਤੇ ਮੇਰੇ ਬਾਰੇ ਤੂੰ ਕਦੇ ਸੋਚਿਆ ਵੀ ਨਹੀਂ ਹੋਣਾ।" ਦਿਲ ਉਦਾਸੀ ਵਿੱਚ ਬੋਲ ਉੱਠਿਆ। ਉਹ ਕਦੋਂ ਦਾ ਲਾਈਨ ਵਿੱਚ ਲੱਗਿਆ ਵਾਰੀ ਦੀ ਉਡੀਕ ਕਰ ਰਿਹਾ ਸੀ। "ਤੂੰ ਤਾਂ ਚੰਗਾ ਏਂ ਬਹੁਤ। ਮੈਨੂੰ ਘੱਟੋ-ਘੱਟ ਤੇਰੇ ਤੋਂ ਆਹ ਉਮੀਦ ਨਹੀਂ ਸੀ। ਤੂੰ ਮੈਨੂੰ ਇਹ ਦੱਸ ਬਈ ਤੂੰ ਹੁਣ ਤੱਕ ਕਿਸੇ ਦਾ ਮਾੜਾ ਕੀਤੈ?" "ਨਹੀਂ।" "ਮਾੜੀ ਕਰਨ ਬਾਰੇ ਸੋਚਿਆ?" "ਕਦੇ ਵੀ ਨਹੀਂ ਤੇ ਨਾ ਕਦੇ ਸੋਚਾਂ।" "ਫੇਰ ਤੂੰ ਇੰਨਾ ਚੰਗਾ ਹੋ ਕੇ ਮੈਨੂੰ ਉਲਾਂਭੇ ਕਾਹਤੋਂ ਦਈ ਜਾਨੈਂ?" ਉਸ ਦੀ ਚਾਪਲੂਸੀ ਵਾਲੀ ਗੱਲ ਸੁਣ ਕੇ ਦਿਲ ਤਾਂ ਚੁੱਪ ਕਰ ਗਿਆ, ਪਰ ਭੁੱਖਾ ਪੇਟ ਕੁਰਲਾ ਉੱਠਿਆ। "ਓਏ, ਮੇਰੇ ਅੰਦਰ ਵੀ ਸੁੱਟ ਕੁਝ, ਕਦੋਂ ਦਾ ਘੁੜਰ-ਘੁੜਰ ਕਰੀ ਜਾਨੈਂ, ਤੂੰ ਮੇਰੀ ਬਾਤ ਈ ਨਹੀਂ ਸੁਣਦਾ। ਜਦੋਂ ਮੈਂ ਆਵਾਜ਼ ਮਾਰਦਾਂ ਤੂੰ ਢੀਠ ਹੋ ਰਹਿਨੈਂ। ਜਿਹੜਾ ਕੁਸ਼ ਕਮਾਉਨੈਂ ਉਹ ਤੇਰੇ 'ਚ ਈ ਤਾਂ ਪਾਈ ਜਾਨਾਂ। ਤੇਰਾ ਮੂੰਹ ਮੈਂ ਸਾਰੀ ਉਮਰ ਨਹੀਂ ਭਰ ਸਕਿਆ, ਹੋਰ ਤਾਂ ਹੋਰ ਤੈਨੂੰ ਨਹੀਂ ਸੀ ਬੋਲਣਾ ਚਾਹੀਦਾ, ਤੇਰੇ ਤੋਂ ਮੈਨੂੰ ਇਹ ਉਮੀਦ ਹੈਨੀ ਸੀ। ਤੂੰ ਤਾਂ ਖਾਂਦਾ-ਪੀਂਦਾ ਈ ਟੀਟਨੇ ਮਾਰਦੈਂ। ਜੇ ਤੂੰ ਮੇਰੇ 'ਚ ਪਾਉਣੈਂ ਤਾਂ ਮੈਂ ਇਹਨਾਂ ਨੂੰ ਵੀ ਵੰਡਵੀਂ ਤਾਕਤ ਦਿੰਨਾਂ, ਮੈਂ ਕਿਹੜਾ ਕੱਲਾ ਈ ਹਜ਼ਮ ਕਰ ਜਾਨਾਂ। ਕਾਣੀ ਵੰਡ ਤਾਂ ਮੈਂ ਵੀ ਨਹੀਂ ਕਰਦਾ।" ਉਸ ਨੇ ਦੂਜੇ ਅੰਗਾਂ ਵੱਲ ਇਸ਼ਾਰਾ ਕਰਕੇ ਗਰੀਬੂ ਨੂੰ ਝੂਠਾ ਕਰਦਿਆਂ ਕਿਹਾ। ਪੇਟ ਦੇ ਉੱਤਰ ਨਾਲ ਗਰੀਬੂ ਰੁਲ ਗਿਆ। ਉਸ ਦੀ ਸੋਚ ਬੰਦ ਹੋ ਗਈ। ਦਿਮਾਗ਼ ਦੇ ਫਾਟਕ ਲੱਗ ਗਏ। "ਹੁਣ ਮੇਰੇ ਵਿੱਚ ਕੁਸ਼ ਪਾ ਕੁਸ਼, ਸਵੇਰ ਦਾ ਖਾਲੀ ਖੜਕੀ ਜਾਨੈਂ। ਤੂੰ ਤਾਂ ਹੱਦ ਦੀ ਬੇਸ਼ਰਮੀ ਧਾਰ ਰੱਖੀ ਐ। ਜਿੰਨਾ ਚਿਰ ਮੈਂ ਬੁੱਕ-ਪਾਲ ਨਹੀਂ ਕਰਦਾ, ਤੂੰ ਕਿਹੜਾ ਕੁਸ਼ ਪਾਉਨੈਂ ਮੇਰੇ ਵਿੱਚ?" ਗਰੀਬੂ ਨਿਉੱਤਰ ਸੀ। "ਜੇ ਮੈਂ ਖਾਲੀ ਹੋ ਗਿਆ ਤਾਂ ਤੇਰੇ ਆਹ ਸਾਰੇ ਕਿਸੇ ਕੰਮ ਦੇ ਨਹੀਂ, ਸਭ ਜਵਾਬ ਦੇ ਜਾਣਗੇ। ਇਹ ਮੇਰੇ ਸਿਰ 'ਤੇ ਈ ਜਿਊਂਦੇ ਐ।" ਗਰੀਬੂ ਕੋਲ ਹੁਣ ਵੀ ਕੋਈ ਉੱਤਰ ਨਹੀਂ ਸੀ। ਉਸ ਦੀ ਦਲੀਲਾਂ ਵਾਲੀ ਪਟਾਰੀ ਖਾਲੀ ਹੋ ਚੁੱਕੀ ਸੀ। "ਤੂੰ ਬੋਲਦਾ ਨੀਂ ਕੁਸ਼?" ਪੇਟ ਨੇ ਫਿਰ ਜਵਾਬ ਮੰਗਿਆ। "ਲੈ, ਤੂੰ ਮੈਨੂੰ ਈ ਖਾ ਲੈ, ਹੋਰ ਤਾਂ ਮੇਰੇ ਕੋਲ ਕੁਸ਼ ਹੈ ਨੀਂ। ਜਦੋਂ ਦਿਹਾੜੀ ਈ ਨਹੀਂ ਮਿਲੀ, ਤੈਨੂੰ ਕਿੱਥੋਂ ਹੱਟ ਵੱਢ ਕੇ ਲਿਆ ਦਿਆ ਕਰਾਂ। ਲੈ, ਮੈਨੂੰ ਈ ਖਾ ਲੈ ਤੂੰ।" ਗਰੀਬੂ ਵੀ ਮੁਜ਼ਾਹਰਾ ਕਰਨ ਵਾਲਿਆਂ ਵਾਂਗ ਉੱਚੀ-ਉੱਚੀ ਬਿਲਕ ਉੱਠਿਆ। "ਵੇ, ਕੀਹਦੇ ਨਾਲ ਲੜੀ ਜਾਨੈਂ?" ਮਾਂ ਨੇ ਸੁੱਤੇ ਪਏ ਗਰੀਬੂ ਨੂੰ ਆ ਹਲੂਣਿਆ। ਗਰੀਬੂ ਨੇ ਆਸਾ-ਪਾਸਾ ਦੇਖਿਆ ਤੇ ਮਾਯੂਸੀ ਦੀ ਮੁਸਕਾਨ ਉਸ ਦੇ ਬੁੱਲ੍ਹਾਂ 'ਤੇ ਫੈਲ ਗਈ। "ਗਰੀਬਾਂ ਨੇ ਕੀਹਦੇ ਨਾਲ ਲੜਨਾ ਬੇਬੇ? ਗਰੀਬ ਦੇ ਤਾਂ ਸੁਪਨੇ ਵੀ ਅਵੱਲੇ ਹੁੰਦੇ ਐ।" ਤੇ ਉਹ ਬੈਠਾ ਚਾਹ ਪੀਤੀ ਦਿਹਾੜੀ ਚੌਂਕ ਵੱਲ ਤੁਰ ਪਿਆ। ਬੇਬੇ ਵੀ ਲੰਮਾ ਉਦਾਸ ਸਾਹ ਲੈ ਕੇ ਅੰਦਰ ਵੜ ਗਈ। Thank you. Please like, share and subscribe.